ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਹੈ ਮਹਾਨਗਰ Ludhiana ਦੀ ਇੰਡਸਟਰੀਅਲ ਏਰੀਆ ਬੀ ਦੇ ਵਿੱਚ Mann Machine Tools India ਦੇ ਪ੍ਰੋਪਰਾਈਟਰ ਸਰਦਾਰ tejinder singh Birdi ਜੀ ਦੇ ਕੋਲ। ਆਓ ਆਪਾਂ ਗੱਲਬਾਤ ਕਰੀਏ ਸਰਦਾਰ tejinder singh Birdi ਜੀ ਦੇ ਨਾਲ ਕਿ ਮੌਜੂਦਾ ਸਰਕਾਰ ਨੇ industry ਨੂੰ ਅੱਜ ਤੱਕ ਕੀ ਸਹੂਲਤਾਂ ਦਿੱਤੀਆਂ। ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਰਦੀ ਜੀ, ਜੇਕਰ ਗੱਲ ਕੀਤੀ ਜਾਵੇ ਮੌਜੂਦਾ ਪੰਜਾਬ ਸਰਕਾਰ ਦੀ, ਤਾਂ ਪੰਜਾਬ ਸਰਕਾਰ ਤੋਂ ਮਹਾਨਗਰ ਦੀ industry ਵਾਲਿਆਂ ਨੂੰ ਬਹੁਤ ਉਮੀਦਾਂ ਸੀ। ਕੀ ਮੌਜੂਦਾ ਸਰਕਾਰ ਮਹਾਨਗਰ ਦੀ industry ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ?
ਇਹ ਜੇ ਗੱਲ ਕਰੀਏ ਸਰਕਾਰ ਦੀ, ਤਾਂ ਸਰਕਾਰ ਤੋਂ ਉਮੀਦਾਂ ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਸੀਗੀਆਂ, ਪਰ ਮੌਜੂਦਾ industry ਨਾਲ ਕਾਫੀ ਦੇਰ ਤੋਂ ਇਹਨਾਂ ਦੀਆਂ ਮੀਟਿੰਗਾਂ ਤਾਂ ਚੱਲ ਰਹੀਆਂ ਨੇ, ਪਰ ਹਜੇ ਤੱਕ ਕੋਈ ਖਾਸ ਸਹੂਲਤ ਨਹੀਂ ਮਿਲੀ industry ਨੂੰ, ਜਿਹਦੀ ਕਿ ਬਹੁਤ ਵਧੀਆ ਆਸ ਲੋਕਾਂ ਨੂੰ ਸੀ, ਪਰ ਹਜੇ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ।
ਹੂੰ ਮੀਟਿੰਗਾਂ ਕਈ ਹੋਈਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਪਰ ਕੋਈ ਰਿਜ਼ਲਟ ਨਹੀਂ ਨਿਕਲਿਆ।
ਕੋਈ ਹਲੇ result
ਤੁਹਾਡੀ ਸੋਚ ਦੇ ਨਾਲ ਕੀ ਕਾਰਨ ਹੈ ਜੋ ਕੋਈ ਸਿੱਟਾ ਨਹੀਂ ਨਿਕਲ ਪਾ ਰਿਹਾ?
ਇਹਦੇ ਤੇ ਤਾਂ ਹੁਣ ਸਰਕਾਰ ਦੇ ਜਿਹੜੇ ਸਰਕਾਰੀ ਦਰਬਾਰੇ, ਜਿਹੜੇ ਉਹਨਾਂ ਦੇ ਆਫੀਸਰ ਨੇ ਜਾਂ ਉਹਨਾਂ ਦੀ ਆਪਣੀ ਟੀਮ ਹੈ, ਉਹਦੇ ਤੇ ਡਿਪੈਂਡ ਕਰਦਾ ਹੈ ਕਿ ਉਹ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਸੁਣਨ ਤੇ ਉਸ ਤੋਂ ਬਾਅਦ ਉਹਨਾਂ ਨਾਲ ਡਿਸਕਸ ਕਰਕੇ ਉਹਨੂੰ ਹੱਲ ਕਰਾਉਣ, ਜੋ ਕਿ ਹਾਲੇ ਤੱਕ ਨਹੀਂ ਹੋਇਆ।
ਹੂੰ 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 ਤੇ ਇੱਕ ਚਾਨਣਾ ਪਾਓ ਮੁਸ਼ਕਲਾਂ ਦਾ, ਹੈ ਨਾ, industry ਦੀਆਂ ਕਿਹੜੀਆਂ-ਕਿਹੜੀਆਂ ਦਿੱਕਤਾਂ ਨੇ?
Industry ਦੀਆਂ ਦਿੱਕਤਾਂ ਤਾਂ ਬਹੁਤ ਜ਼ਿਆਦਾ ਨੇ। ਸਭ ਤੋਂ ਪਹਿਲਾਂ ਤਾਂ ਹੈਗੀ ਹੈ, industry ਬਹੁਤ ਹੀ ਵੱਡੇ ਮੰਦੇ ਤੇ ਗੁਜ਼ਰ ਰਹੀ ਹੈ।
ਹੂੰ
ਉਹਦੇ ਵਿੱਚ ਲੋਕਾਂ ਨੂੰ ਆਪਣੀ ਫਾਈਨਾਂਸ ਦੀ ਬੜੀ ਜ਼ਰੂਰਤ ਹੈ।
ਹੂੰ
ਉਸ ਫਾਈਨਾਂਸ ਦੀ ਜ਼ਰੂਰਤ ਲਈ ਉਹਨਾਂ ਨੂੰ ਜਿਹੜੀ ਐਮਐਸਐਮਈ ਹੈ, ਛੋਟੀ industry ਹੈ, ਉਹਨਾਂ ਨੂੰ ਸਸਤੇ ਘੱਟ ਵਿਆਜ ਤੇ ਲੋਨ ਦੇਣੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਫਿਰ ਦੁਬਾਰਾ ਆਪਣਾ ਕੰਮਕਾਰ ਕਰ ਸਕਣ, ਕਿਉਂਕਿ ਰਾ ਮਟੀਰੀਅਲ ਦੇ ਰੇਟ ਤਾਂ ਹੋਰ ਲੈ ਕੇ ਬਾਕੀ ਨਾਲ ਸਾਰੀ ਇੰਡਸਟਰੀਆਂ ਕੰਪੀਟੀਸ਼ਨ ਕਰਨ ਲਈ ਇਹਨਾਂ ਨੂੰ ਬਹੁਤ ਜ਼ਰੂਰੀ ਹੈ ਕਿ ਸਸਤੇ ਪੱਧਰ ਤੇ, ਜਿਵੇਂ ਛੋਟੇ ਕਿਸਾਨਾਂ ਦੇ ਪੱਧਰ ਤੇ ਇਹਨਾਂ ਨੂੰ ਛੋਟੇ industry ਵਾਲਿਆਂ ਨੂੰ ਲੋਨ ਦੇਣਾ ਚਾਹੀਦਾ।
ਹੂੰ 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 ਬਿਰਦੀ ਜੀ, ਜਿਸ ਤਰ੍ਹਾਂ ਤੁਸੀਂ ਹੈ ਨਾ ਗੱਲ ਕੀਤੀ ਲੋਨ ਦੀ, ਤੇ ਇਹ ਚਾਨਣਾ ਪਾਓ ਕਿ small scale industry ਅਤੇ ਐਮਐਸਐਮਈ ਜਿਹੜੀ ਹੈਗੀ ਹੈ, ਹਨਾ, ਇਹਨਾਂ ਦਾ ਜਿਹੜਾ ਯੋਗਦਾਨ ਹੈ, ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੋਨਾਂ ਦਾ ਜਿਹੜਾ ਲਾਹਾ ਆ industry ਲੈ ਸਕਦੀ ਹੈ, ਤੇ ਇਸ ਸਮੇਂ ਕੀ ਲਾਹਾ ਨਹੀਂ ਮਿਲ ਰਿਹਾ?
ਇਹ ਇਸ ਤਰ੍ਹਾਂ ਜਿਹੜੀਆਂ ਨੇ ਸਕੀਮਾਂ ਹੈਗੀਆਂ ਸੈਂਟਰ ਦੀਆਂ, ਕੁਝ ਪੰਜਾਬ ਦੀਆਂ ਵੀ ਨੇ, ਮੇਨ ਸੈਂਟਰ ਦੀਆਂ ਨੇ, ਉਹ ਦੇਖਣ ਨੂੰ ਤਾਂ ਬਹੁਤ ਲੁਭਾਵਣੀਆਂ ਲੱਗਦੀਆਂ ਨੇ, ਪਰ ਜਦੋਂ ਅਸੀਂ ਐਮਐਸਐਮਈ ਨਾਲ ਕੰਟੈਕਟ ਕਰੀਦਾ, ਉਹਨਾਂ ਦੇ ਆਫੀਸਰ ਨਾਲ ਮਿਲੀਦਾ, ਤਾਂ ਬੜੀਆਂ ਕੰਪਲਿਕੇਟਡ ਹੁੰਦੀਆਂ ਜਿਹੜੀਆਂ ਅਸੀਂ ਨਹੀਂ ਅਵੇਲ ਕਰ ਸਕਦੇ।
ਉਹਨਾਂ ਦੀ ਪੇਪਰ ਵਰਕ ਜਾਂ ਦੂਸਰੀਆਂ ਕੰਡੀਸ਼ਨਾਂ ਹੀ ਬਹੁਤ ਜ਼ਿਆਦਾ ਇਹੋ ਜਿਹੀਆਂ ਰੱਖੀਆਂ ਹੁੰਦੀਆਂ, ਜਿਹਦੇ ਕਰਕੇ ਆਮ ਬੰਦੇ ਨੂੰ ਉਹ ਸਹੂਲਤਾਂ ਨਹੀਂ ਮਿਲਦੀਆਂ।
ਬਿਰਦੀ ਜੀ, ਜੇਕਰ ਆਪਾਂ ਪਿਛਲੀਆਂ ਸਰਕਾਰਾਂ ਨੂੰ ਦੇਖੀਏ ਤਾਂ ਮਹਾਨਗਰ Ludhiana ਦੇ ਆਲਮੋਸਟ ਹੁਣ ਤੱਕ ਜਿੰਨੇ ਵੀ ਇੰਡਸਟਰੀਅਲਿਸਟ ਨੇ, ਹੈ ਨਾ, ਉਹਨਾਂ ਨੇ ਸਰਕਾਰ ਚਲਾਉਣ ਦੇ ਵਿੱਚ ਪੂਰਾ ਆਪਣਾ ਸਾਥ ਦਿੱਤਾ ਹੈ ਹੁਣ ਤੱਕ ਦੀਆਂ ਸਰਕਾਰਾਂ ਨੂੰ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਜਿੰਨੀਆਂ ਵੀ ਮੀਟਿੰਗਾਂ ਉਦਯੋਗਪਤੀਆਂ ਦੇ ਨਾਲ ਹੋਈਆਂ, ਉਹ ਹੁਣ ਤੱਕ ਕੋਈ ਸਿੱਟਾ ਨਹੀਂ ਦੇ ਸਕੀਆਂ। ਤੁਹਾਡੀ ਸੋਚ ਨਾਲ ਇਹ ਕਿਰਪਾ ਕਿੱਥੇ ਰੁਕੀ ਹੋਈ ਹੈ?
ਇਹ ਇਸ ਤਰ੍ਹਾਂ ਰੁਕੀ ਹੈ ਜੀ, ਜਦੋਂ ਇਹ ਮੀਟਿੰਗਾਂ ਤਾਂ ਹੋ ਜਾਂਦੀਆਂ ਨੇ, ਪਰ ਇਹ ਜਿਹੜੇ ਵੀ ਇਹਨਾਂ ਨੂੰ ਅਹ, ਅਹ, ਸਹੂਲਤਾਂ ਵਾਸਤੇ ਕਿਹਾ ਜਾਂਦਾ, ਉਹ ਉਹ ਹੱਲ ਨਹੀਂ ਹੁੰਦੀਆਂ। ਇਹਨਾਂ ਨੂੰ ਇੱਥੇ ਆਪਣੀ ਇੱਕ ਟੀਮ ਦੇ ਨਾਲ industry, ਜਿਹੜੇ ਇੰਡਸਟਰੀਲਿਸਟ ਨੇ, ਉਦਯੋਗਪਤੀ ਨੇ, ਉਹਨਾਂ ਨੂੰ ਨਾਲ ਮੈਂਬਰ ਬਣਾ ਕੇ ਇਕੱਠੀ ਟੀਮ ਬਣਾਉਣੀ ਚਾਹੀਦੀ ਹੈ ਜੋ ਕਿ ਅੱਗੇ ਉਹਦਾ ਹੱਲ ਕਰੇ।
ਤੁਹਾਡੇ ਕਹਿਣ ਮੁਤਾਬਕ ਹੁਣ ਤੱਕ ਮਹਾਨਗਰ Ludhiana ਦੇ ਵਿੱਚ AAM AADMI PARTY ਦੀ ਸਰਕਾਰ ਨੇ ਉਦਯੋਗਪਤੀਆਂ ਦੀ ਕੋਈ ਟੀਮ ਨਹੀਂ ਬਣਾਈ?
ਉਹਨਾਂ ਦੀ ਇਕੱਠੀ ਕੋਈ ਟੀਮ ਕੋਈ ਵੀ ਨਹੀਂ ਬਣੀ। ਆਫੀਸਰ ਦੇ ਨਾਲ ਨਾਲ ਉਦਯੋਗਪਤੀਆਂ ਨੂੰ ਲੈ ਕੇ ਇਕੱਠੀ ਸਾਂਝੀ ਮੀਟਿੰਗ, ਸਾਂਝੀ ਕਮੇਟੀ ਬਣਾ ਕੇ ਫਿਰ ਉਹਦੇ ਮਸਲੇ ਹੱਲ ਕਰਨੇ ਚਾਹੀਦੇ ਨੇ।
ਹੂੰ ਬਿਰਦੀ ਜੀ, ਤੁਹਾਡੇ ਐਮਐਲਏ ਨੇ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਤੇ ਜੇਕਰ ਆਪਾਂ ਗੱਲ ਕਰੀਏ ਤੁਹਾਡੀ industry ਦੀਆਂ ਦਿੱਕਤਾਂ ਪਰੇਸ਼ਾਨੀਆਂ ਦੇ ਸਬੰਧ ਵਿੱਚ, ਕੀ ਤੁਸੀਂ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਦੇ ਸਬੰਧ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਰਾਮਗੜੀਆ ਬਰਾਦਰੀ ਦੀਆਂ ਐਸੋਸੀਏਸ਼ਨਾਂ ਬਣੀਆਂ ਹੋਈਆਂ ਨੇ, ਕੀ ਉਹ ਜਾ ਕੇ ਐਮਐਲਏ ਸਾਹਿਬ ਦੀ ਨਜ਼ਰ ਦੇ ਵਿੱਚ ਲਿਆਂਦੀਆਂ?
ਅਸੀਂ ਉਹਨਾਂ ਨੂੰ ਮਿਲੇ ਸੀ। ਸਾਡੀ ਇੱਕ ਐਸੋਸੀਏਸ਼ਨ ਹੈਗੀ machine tool and allied industry, ਅਸੀਂ ਉਹਦੇ ਵੱਲੋਂ ਉਹਨਾਂ ਨੂੰ ਪ੍ਰੈਸ਼ਰ ਜੀ ਨੂੰ ਜਾ ਕੇ ਇੱਕ ਵਾਰੀ ਮੰਗ ਪੱਤਰ ਵੀ ਦੇ ਕੇ ਆਏ ਸੀ।
ਹੂੰ
ਉਹਨਾਂ ਨੇ ਸਾਨੂੰ ਕਿਹਾ ਸੀ, ਅਸੀਂ ਇਹਨੂੰ ਆਸ਼ਵਾਸਨ ਦਿੱਤਾ ਸੀਗਾ ਵੀ ਅਸੀਂ ਭਗਵੰਤ ਮਾਨ ਜੀ ਤੱਕ ਪਹੁੰਚਾਵਾਂਗੇ, ਪਰ ਹਾਲੇ ਤੱਕ ਉਹਦਾ ਕੋਈ ਅਸਰ ਨਹੀਂ ਹੋਇਆ।
ਹੂੰ ਜੀ, ਤੇ ਤੁਸੀਂ ਆਪ ਦੱਸਿਆ ਨਾ ਵੀ ਹੁਣ ਤੱਕ ਕੋਈ ਤੁਹਾਨੂੰ ਜਵਾਬ ਨਹੀਂ ਆਇਆ।
ਜਵਾਬ ਨਹੀਂ ਆਇਆ, ਅਸੀਂ ਵੇਟ ਕਰ ਰਹੇ ਹਾਂ, ਹਜੇ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਤੋਂ ਸਮਾਂ ਕੁਝ ਕੁਝ ਸਮਾਂ ਕਰਕੇ ਜੇ ਸਾਡੇ ਮਸਲੇ ਹੱਲ ਹੋ ਜਾਂਦੇ ਨੇ।
ਕਿੰਨਾ ਸਮਾਂ ਜੀ? ਤੇ ਤੁਹਾਨੂੰ ਉਮੀਦ ਹੈ ਕਿ ਤੁਹਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨਗੇ?
ਹਾਂਜੀ, ਉਮੀਦ ਸਾਨੂੰ ਹੈਗੀ ਆ, ਅਸੀਂ ਉਮੀਦ ਕਰ ਇਸੇ ਤੇ ਵੇਟ ਤੇ ਬੈਠੇ।
ਬਿਰਦੀ ਜੀ, ਇਸ ਸਮੇਂ industry ਨੂੰ ਆ ਰਹੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਜਾਣੂ ਕਰਵਾਓ।
ਇਹ ਦੇਖੋ, ਸਭ ਤੋਂ ਪਹਿਲਾਂ ਬਿਜਲੀ ਦੀ ਸਮੱਸਿਆ ਹੈ। ਬਿਜਲੀ ਦਾ ਰੇਟ ਸਾਡੇ ਇੱਥੇ ਸਾਰੀਆਂ ਬਾਕੀ ਆਸੇ-ਪਾਸੇ ਦੀਆਂ ਸਟੇਟਾਂ ਨਾਲੋਂ ਰੇਟ ਜ਼ਿਆਦਾ ਹੈ, ਜਿਹਦੇ ਕਰਕੇ ਹਰ ਇੱਕ ਚੀਜ਼ ਜਿਹੜੀ ਪ੍ਰੋਡਕਟ ਬਣਦਾ ਉਹ ਮਹਿੰਗਾ ਹੋ ਜਾਂਦਾ।
ਹੂੰ
ਉਹਦੇ ਲਈ ਸਾਨੂੰ ਦੂਜਿਆਂ ਨਾਲ ਕੰਪੀਟੀਸ਼ਨ ਕਰਨਾ ਮੁਸ਼ਕਲ ਹੋ ਜਾਂਦਾ। ਸਭ ਤੋਂ ਪਹਿਲੀ ਹੈ ਕਿ ਇਹ ਬਿਜਲੀ ਦਾ ਰੇਟ ਘੱਟ ਹੋਣਾ ਚਾਹੀਦਾ ਹੈ।
ਹੂੰ
ਦੂਸਰੀ ਹੈਗੀ ਹੈ ਵੀ ਲੋਕਾਂ ਨੂੰ ਘੱਟ ਵਿਆਜ ਤੇ ਅਮਾਉਂਟ ਚਾਹੀਦੀ ਹੈ, ਉਹਨਾਂ ਨੂੰ ਲੋਨ ਮਿਲਣੇ ਚਾਹੀਦੇ।
ਹੂੰ
ਤੀਸਰਾ ਹੈਗਾ ਜਿਹੜਾ ਇਨਫਰਾਸਟ੍ਰਕਚਰ ਹੈ, ਜਿਹੜਾ ਦੀ ਸੜਕਾਂ ਨੇ ਜਾਂ ਬਿਜਲੀ ਦੀਆਂ ਤਾਰਾਂ ਨੀਵੀਆਂ ਨੇ, ਇਹਨਾਂ ਦੇ ਨਾਲ ਵੀ ਬੱਲੇ ਵਿੱਚ ਬੜੀ ਪ੍ਰੋਬਲਮ ਆਉਂਦੀ, ਜਿੱਥੇ ਕੋਈ ਟਰੱਕ ਵਗੈਰਾ ਜਾਂ ਆਉਂਦੇ ਨੇ ਜਾਂਦੇ, ਸੜਕਾਂ ਦਾ ਜਿਹੜਾ ਹੈਗਾ ਸਿਸਟਮ ਬਹੁਤ ਖਰਾਬ ਹੈ, ਉਹਨੂੰ ਬਹੁਤ ਸਹੀ ਹੋਣਾ ਚਾਹੀਦਾ।
ਹੂੰ ਤੁਸੀਂ ਹੈ ਨਾ ਜਿਸ ਤਰ੍ਹਾਂ ਸਾਰਾ ਤਾਣਾ ਬਾਣਾ ਦੱਸਿਆ, ਤੇ ਇਹ ਪਿਛਲੀਆਂ ਸਰਕਾਰਾਂ ਵੇਲੇ ਇਹ ਤਾਣਾ ਬਾਣਾ ਤੁਹਾਨੂੰ ਅਹ, ਨਜ਼ਰ ਨਹੀਂ ਸੀ ਆ ਰਿਹਾ?
ਹਾਂ, ਸ਼ੁਰੂ ਤੋਂ ਚੱਲਦਾ ਆ ਰਿਹਾ, ਹੱਲ ਹੋ ਹੀ ਨਹੀਂ ਰਿਹਾ।
ਜੀ।
ਇਹ ਅੱਜ ਦਾ ਨਹੀਂ ਹੈਗਾ, ਪੁਰਾਣਾ ਹੀ ਚੱਲਿਆ ਆ ਰਿਹਾ ਵਾ ਇਹ।
ਹੂੰ
ਤੇ ਪਰ ਇਸ ਸਰਕਾਰ ਤੋਂ ਸਾਨੂੰ ਬਹੁਤ ਉਮੀਦ ਹੈ ਵੀ ਇਹ ਸਰਕਾਰ ਸਾਡੇ ਲਈ ਕੁਝ ਕਰੇਗੀ।
ਹੂੰ ਤੇ ਜੇਕਰ ਆਪਾਂ ਉਮੀਦਾਂ ਦੀ ਗੱਲ ਕਰੀਏ ਹੈ ਨਾ, ਮੌਜੂਦਾ ਸਰਕਾਰ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਹੈ, ਪਰ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੋਰ ਵੀ ਹੈ। ਲੋਕਾਂ ਦਾ ਕਹਿਣਾ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਮਾਨਦਾਰ ਨੇ, ਪਰ ਜਿਹੜਾ ਥੱਲੇ ਵਾਲਾ ਸਿਸਟਮ ਹੈ ਉਹ ਕਿਤੇ ਨਾ ਕਿਤੇ ਜਾ ਕੇ ਕਰਪਟ ਹੈ। ਇਹਦੇ ਬਾਰੇ ਕੀ ਕਹੋਗੇ?
ਇਹਦੇ ਵੱਲ ਤਾਂ ਹੁਣ ਇਹ ਉਹ ਇਹ ਬੇਸ਼ੱਕ ਇਹ ਗੱਲ ਮ, ਸਹੀ ਹੈ ਕਿ ਉਹ ਆਪ ਸਾਡੇ ਮੁੱਖ ਮੰਤਰੀ ਜੀ ਬਹੁਤ ਇਮਾਨਦਾਰ ਨੇ, ਪਰ ਉਹਨਾਂ ਨੂੰ ਹੇਠਾਂ ਤੱਕ ਢਾਂਚੇ ਤੱਕ ਵੀ ਇਮਾਨਦਾਰੀ ਦਾ ਸਖਤੀ ਨਾਲ ਲਾਗੂ ਕਰਨੀ ਪਊਗੀ, ਫੇਰ ਹੀ ਸਾਡਾ ਸਾਰਾ ਢਾਂਚਾ ਠੀਕ ਹੋ ਸਕਦਾ।
ਬਿਰਦੀ ਜੀ, industry ਨੂੰ ਜੀਐਸਟੀ ਦੇ ਸਬੰਧ ਵਿੱਚ ਜੁਰਮਾਨੇ ਲੱਗ ਕੇ ਆ ਰਹੇ ਹਨ, ਇਸ ਬਾਰੇ ਕੀ ਕਹੋਗੇ?
ਇਹ ਜਿਹੜੇ ਡਿਪਾਰਟਮੈਂਟ ਵੱਲੋਂ ਜੁਰਮਾਨੇ ਆ ਰਹੇ ਨੇ, ਬਹੁਤ ਗਲਤ ਨੇ, ਕਿਉਂਕਿ ਇੱਕ ਕੋਈ ਵੀ ਜਿਹੜਾ ਮੈਨੂਫੈਕਚਰ ਹੈ, ਕਿਸੇ ਤੋਂ ਮਟੀਰੀਅਲ ਲਿਆ ਉਹਨੇ ਖਰੀਦਿਆ, ਉਸ ਤੋਂ ਬਾਅਦ ਉਹਦਾ ਜੀਐਸਟੀ ਨੰਬਰ ਕੈਂਸਲ ਹੋ ਜਾਂਦਾ ਜਾਂ ਕੁਝ ਵੀ ਹੋ ਜਾਂਦਾ, ਉਹ ਤਾਂ ਆਪਣਾ ਪੇ ਕਰ ਚੁੱਕਿਆ ਵਾ। ਉਹਨੂੰ ਦੁਬਾਰਾ ਉਸ ਨੂੰ ਜੁਰਮਾਨਾ ਲਾਉਣਾ ਬਹੁਤ ਗਲਤ, ਜਦਕਿ ਇਹ ਜੁਰਮਾਨਾ ਜਿਹੜੇ ਬੰਦੇ ਦਾ ਕੈਂਸਲ ਕੀਤਾ ਉਹਨੂੰ ਲਾਉਣਾ ਚਾਹੀਦਾ, ਜਦਕਿ ਉਹਦੇ ਸਾਰੇ ਡਾਕੂਮੈਂਟ ਡਿਪਾਰਟਮੈਂਟ ਕੋਲ ਹੁੰਦੇ ਨੇ। ਕਿਉਂਕਿ ਅਸੀਂ ਜਿਸ ਤਰ੍ਹਾਂ ਇੱਕ ਵਾਰੀ ਇੱਕ ਪਰਚੇਜ਼ ਕਰ ਲਿਆ ਤਾਂ ਅਸੀਂ ਉਹਨੂੰ ਟੈਕਸ ਦੇ ਦਿੱਤਾ, ਉਹ ਟੈਕਸ ਉਹਦਾ ਜੇ ਕੈਂਸਲ ਬਾਅਦ ਚ ਕਰਦੇ ਨੇ ਤਾਂ ਸਾਨੂੰ ਉਹ ਜੁਰਮਾਨਾ ਨਹੀਂ ਲੱਗਣਾ ਚਾਹੀਦਾ। ਇਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ ਗਵਰਨਮੈਂਟ ਨੂੰ। ਇਸ ਟਾਈਮ ਬਹੁਤ ਬੁਰੀ ਹਾਲਤ ਹੈ, ਡਿਪਾਰਟਮੈਂਟ ਵੱਲੋਂ ਬਹੁਤ ਬੰਦਿਆਂ ਨੂੰ ਅਹ, ਇਸ ਜੁਰਮਾਨੇ ਲੱਗ ਕੇ ਆਏ ਨੇ, ਜੋ ਕਿ ਲੱਖਾਂ ਦੇ ਵਿੱਚ ਨੇ, ਲੱਖਾਂ ਤੋਂ ਵੀ ਕਾਫੀ ਜ਼ਿਆਦਾ ਨੇ, ਜੋ ਕਿ ਇਹ ਨਹੀਂ ਹੋਣਾ ਚਾਹੀਦਾ।
ਬਿਰਦੀ ਜੀ, ਪੰਜਾਬ ਦੀ industry ਨੂੰ ਲਾਹੇਵੰਦ ਬਣਾਉਣ ਲਈ AAM AADMI PARTY ਦੀ ਸਰਕਾਰ ਨੂੰ ਕੀ ਕਹੋਗੇ?
ਇਹ ਸਰਕਾਰ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਇੱਕ ਸਭ ਤੋਂ ਪਹਿਲਾਂ ਤਾਂ ਬਿਜਲੀ ਦੀ ਸਬਸਿਡੀ ਚਾਹੀਦੀ ਹੈ, ਬਿਜਲੀ ਰੇਟ ਸਸਤੀ ਹੋਏਗੀ ਤਾਂ industry ਪ੍ਰਫੁੱਲਤ ਹੋਊਗੀ। ਦੂਸਰਾ ਇਹ ਹੈਗਾ ਕਿ ਜਿਹੜੀ ਅਫਸਰਸ਼ਾਹੀ ਆ ਉਹਨੂੰ ਥੋੜਾ ਜਿਹਾ industry ਨਾਲ ਰਿਲੇਟਡ ਬਣਾਇਆ ਜਾਵੇ। ਕਿਸੇ ਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਦੀ ਹੈ industry, ਵੱਡੇ ਵੱਡੇ ਜੁਰਮਾਨੇ ਲੱਗਦੇ ਨੇ। ਇਹ ਇੱਕ ਸੈਟਲਮੈਂਟ ਸਕੀਮ ਦੇ ਵੀ ਇਹਨਾਂ ਨੂੰ ਲਿਆਉਣੀ ਚਾਹੀਦੀ ਹੈ, ਜਿਨ੍ਹਾਂ ਨੂੰ ਇੱਕ ਇੱਕ ਫਿਕਸ ਰਕਮ ਦੇ ਕੇ ਉਹਨਾਂ ਦੇ ਨਾਲ ਸੈਟਲਮੈਂਟ ਹੋ ਜਾਵੇ ਤੇ ਉਹਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਨਾ ਆਵੇ।
ਇੰਡਸਟਰੀਅਲ ਏਰੀਆ ਬੀ ਤੋਂ ਪ੍ਰੋਪਰਾਈਟਰ tejinder singh Virdi, ਜੋ mann machine tools ਦੇ ਮਾਲਕ ਨੇ, ਉਹਨਾਂ ਦੇ ਜ਼ਰੀਏ ਆਪਾਂ ਨੂੰ ਅੱਜ ਪਤਾ ਲੱਗਿਆ ਕਿ industry ਦੀਆਂ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਨੇ। Industry ਦੀਆਂ ਕਈ ਮੀਟਿੰਗਾਂ ਮੌਜੂਦਾ ਸਰਕਾਰ ਦੇ ਨਾਲ ਹੋਈਆਂ, ਪਰ ਉਹ ਬੇਸਿੱਟਾ ਨਿਕਲੀਆਂ। ਆਉਣ ਵਾਲੇ ਸਮੇਂ ਦੇ ਵਿੱਚ industry ਦੀਆਂ ਹੋਰ ਪਰੇਸ਼ਾਨੀਆਂ ਕੀ ਕੀ ਹਨ, Ludhiana ਦੇ ਹੋਰ ਉਦਯੋਗਪਤੀਆਂ ਦੀ ਜ਼ਬਾਨੀ ਸੁਣਨ ਦੇ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।